ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਜੀ ਬਾਂਹ ਦੀ ਕਾਟ ਪਾ ਕੇ ਬਾਂਹ ਨੂੰ ਕਮੀਜ਼ ਦੇ ਨਾਲ ਅਟੈਚ ਕਰਨਾ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਦੇਖੋ ਆਪਾਂ ਇਸ ਤਰ੍ਹਾਂ ਆਪਣਾ ਕੱਪੜਾ ਰੱਖਿਆ ਹੋਇਆਗਾ। ਆਪਣਾ ਬਾਂਹ ਦਾ ਮੋਢਾ ਆਇਆਗਾ 9 ਇੰਚ, 9 ਇੰਚ ਮੋਢਾ ਆਇਆ ਆਪਣਾ। ਨਾਪ ਕੇ ਆਪਾਂ 8 ਇੰਚ ਤੇ ਮਾਰਕ ਕਰਨਾ, ਅੱਧਾ ਇੰਚ ਘਟਾ ਕੇ, ਤੇ ਨੀਚੇ ਨੂੰ ਆਪਾਂ ਡਾਊਨ ਕਰਨਾ 3 ਇੰਚ, 3 ਇੰਚ ਡਾਊਨ ਕਰਾਂਗੇ। ਆ ਲਓ ਜੀ, 3 ਇੰਚ ਡਾਊਨ ਕਰਨ ਤੋਂ ਬਾਅਦ 2.5 ਇੰਚ ਆਪਾਂ ਉੱਪਰ ਮਾਰਕ ਕਰਨਾ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਸ ਦੇ ਵਿੱਚ ਮਿਲਾ ਲੈਣਾ, ਇਸ ਤਰ੍ਹਾਂ, ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਇਹਦਾ ਕਰ ਲੈਣਾ ਆਪਾਂ ਹਾਫ, ਅੱਧਾ ਅੱਧਾ ਇੰਚ ਦੀ ਕਾਟ ਪਾਵਾਂਗੇ। ਦੇਖੋ ਜੀ, ਆਪਾਂ ਦੋਵੇਂ ਪਾਸੇ। ਆ ਲਓ ਜੀ, ਕਾਟ ਪਾਉਣ ਤੋਂ ਬਾਅਦ ਆ ਲਓ ਜੀ, ਇਸ ਤਰ੍ਹਾਂ ਪੈ ਗਈ ਕਾਟ ਆਪਣੀ। ਕਾਟ ਆਪਾਂ ਦੇਖੋ ਜੀ ਸਿਰੇ ਤੱਕ ਪਾਉਣੀ ਆ, ਇਸ ਤਰ੍ਹਾਂ, ਇਸ ਤਰ੍ਹਾਂ। ਦੇਖੋ ਜੀ, ਹੁਣ ਆਪਾਂ ਇਹਦੀ ਕਰ ਲੈਣੀ ਆ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਕੀ ਕਰਨਾ ਜੀ, ਦੋ ਪੱਲੇ ਨੀਚੇ ਛੱਡ ਦੇਣੇ ਆ ਤੇ ਦੋ ਚੱਕ ਲੈਣੇ ਆ। ਦੋ ਦੇ ਵਿੱਚ ਆਪਾਂ ਦੇਖੋ ਕਾਟ ਪਾ ਲੈਣੀ ਆ ਇਹ ਇਸ ਤਰ੍ਹਾਂ। ਆ ਲਓ ਜੀ, ਆ ਪੈ ਗਈ ਆਪਣੀ, ਆ ਪੈ ਗਈ ਦੇਖੋ ਜੀ ਆਪਣੀ ਕਾਟ। ਜਦੋਂ ਇੰਨੀ ਡੂੰਘੀ ਕਾਟ ਪੈਂਦੀ ਆ ਨਾ, ਤਾਂ ਆਪਣੀ ਬਾਂਹ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆਪਣੀ ਮਤਲਬ ਕਿ ਬਾਂਹ 'ਚ ਝੋਲ ਨਹੀਂ ਪੈਂਦਾ, ਬਾਂਹ 'ਚ ਵਲ ਨਹੀਂ ਪੈਂਦੇ। ਹੁਣ ਆਪਾਂ ਤੁਹਾਨੂੰ ਇਸ ਦੀ ਲਾਈਨਿੰਗ ਦੀ ਕਟਿੰਗ ਕਰਕੇ ਦੱਸਦੇ ਆਂ ਵੀ ਆਪਾਂ ਲਾਈਨਿੰਗ ਦੀ ਕਟਿੰਗ ਕਿੱਦਾਂ ਕਰਨੀ ਆ। ਆ ਲਓ ਜੀ, ਆਹ ਵਾਲਾ ਆਪਣਾ ਕੱਪੜਾ ਹੈਗਾ। ਇਹ ਸੂਟ ਦੇ ਵਿੱਚੋਂ ਨਾ ਜਿਹੜੇ ਨਾ ਕਮੀਜ਼ ਦੀ ਲਾਈਨਿੰਗ ਕਟਿੰਗ ਕਰਨ ਤੋਂ ਬਾਅਦ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹ ਵਾਲਾ ਕੱਪੜਾ ਹੈਗਾ। ਆ ਆਪਣੀਆਂ ਦੇਖੋ, ਜਿਨ੍ਹਾਂ ਦੀ ਆਪਾਂ ਕਾਟ ਪਾਈ ਆ, ਉਹ ਬਾਹਾਂ ਨੇ। ਚਾਹੇ ਤਾਂ ਤੁਸੀਂ ਦੋਵੇਂ ਰੱਖ ਲਓ, ਚਾਹੇ ਤੁਸੀਂ ਇੱਕ ਰੱਖ ਲਓ। ਇਸ ਤਰ੍ਹਾਂ ਰੱਖ ਕੇ, ਆ ਲਓ ਜੀ, ਇਸ ਤਰ੍ਹਾਂ ਰੱਖ ਕੇ ਨਾ ਆਪਾਂ ਬਸ ਐਦਾਂ ਆਪਣੀ ਦੇਖੋ ਫਰੰਟ ਵਾਲੀ ਕਾਟ ਵੀ ਪਾਈ ਹੋਈ ਹੈ, ਬੈਕ ਵਾਲੀ। ਆਪਾਂ ਜ਼ਿਆਦਾ ਕੁਝ ਵੀ ਵੱਧ ਘੱਟ ਨਹੀਂ ਰੱਖਣਾ, ਆਪਾਂ ਐਦਾਂ ਬਾਂਹ ਦੀ ਕਟਿੰਗ ਕਰ ਲੈਣੀ ਲਾਈਨਿੰਗ ਦੀ। ਆ ਲਓ ਜੀ, ਆ ਹੋ ਗਈ ਆਪਣੀ ਲਾਈਨਿੰਗ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਇਸ ਦੀ ਸਿਲਾਈ ਕਰਕੇ ਦਿਖਾਉਣੇ ਆ। ਇਹ ਆ ਲਓ ਜੀ, ਆ ਆਪਣਾ ਨਾ ਲਾਈਨਿੰਗ ਦਾ ਕੱਪੜਾ ਗਾ। ਲਾਈਨਿੰਗ ਦੇ ਕੱਪੜੇ ਦੇ ਉੱਪਰ ਨਾ ਅੱਜ ਆਪਾਂ ਇਸ ਤਰ੍ਹਾਂ ਉਲਟੀ ਬਾਂਹ ਰੱਖ ਲੈਣੀ ਆ। ਬਾਂਹ ਨੂੰ ਉਲਟਾ ਰੱਖਣਾ, ਉਲਟਾ ਰੱਖ ਕੇ ਆਪਾਂ ਇੱਥੇ ਸਿਲਾਈ ਲਗਾ ਲੈਣੀ ਆ।
ਆਹ ਲਓ ਜੀ, ਆਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਉਹਦੀ ਕਟਿੰਗ ਕਰ ਦੇਣੀ ਆ ਆਪਾਂ। ਤੇ ਆਹ ਦੇਖੋ, ਬਾਂਹ ਆਪਣੀ ਨਾ ਇਹ ਇਸ ਤਰ੍ਹਾਂ ਸਿੱਧੀ ਹੋ ਜੂਗੀ। ਤੁਹਾਨੂੰ ਆਪਾਂ ਕਰਕੇ ਵੀ ਦਿਖਾਉਣੇ ਆ। ਇਹ ਦੇਖੋ ਜੀ, ਇਸ ਤਰ੍ਹਾਂ ਆਪਣੀ ਬਾਂਹ ਸਿੱਧੀ ਹੋ ਗਈ, ਠੀਕ ਆ ਜੀ। ਇਹਨੂੰ ਨਾ ਆਪਾਂ ਇਸ ਤਰ੍ਹਾਂ ਰੱਖਣਾਗਾ, ਇਸ ਤਰ੍ਹਾਂ ਇੰਨਾ ਫਰਕ ਪਾ ਦੇਣਾ। ਆ ਦੇਖੋ, ਜਿਹੜਾ ਆਹ ਵਾਲਾ ਕੱਪੜਾ ਹੈਗਾ, ਇਹਨੂੰ ਇਹ ਇਸ ਤਰ੍ਹਾਂ, ਠੀਕ ਆ ਜੀ, ਇਸ ਤਰ੍ਹਾਂ ਰੱਖ ਕੇ ਆਪਾਂ ਬਸ ਆਪਾਂ ਇੱਕ ਇੱਥੇ ਨਾ ਨੀਚੇ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਦੇਖੋ ਜੀ, ਇਹ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈ। ਨੀਚੇ ਵਾਲੀ ਸਿਲਾਈ ਲਗਾਉਣ ਤੋਂ ਬਾਅਦ, ਠੀਕ ਆ ਜੀ, ਆਪਾਂ ਕੀ ਕਰਨਾਗਾ, ਜਦੋਂ ਨਾ ਆਪਾਂ ਇਹਨੂੰ ਉਹ ਕਰਾਂਗੇ, ਆ ਦੇਖੋ, ਇਹ ਆਹ ਵਾਲੇ ਕੱਪੜੇ ਨੂੰ ਨਾ ਆਪਾਂ ਇੰਨਾ ਕੁ ਵਰਕ ਹੀ ਆਪਾਂ ਬਾਹਰ ਦਿਖਾਉਣਾਗਾ, ਬਾਕੀ ਵਰਕ ਆਪਾਂ ਨਾ ਇਸ ਤਰ੍ਹਾਂ ਰੱਖ ਕੇ ਇਹਨੂੰ ਨਾ ਆਪਾਂ ਇਹ ਐਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਜਿੰਨੀ ਆਪਣਾ ਨਾ ਇਹ ਆ ਦੇਖੋ, ਆਪਾਂ ਐਦਾਂ ਕਰ ਲਿਆ। ਹੁਣ ਆਪਾਂ ਇਹਨੂੰ ਬਾਂਹ ਨੂੰ ਐਦਾਂ ਹੀ ਰੱਖਣਾਗਾ। ਐਦਾਂ ਰੱਖ ਕੇ ਆਪਾਂ ਕਮੀਜ਼ ਲੈਣਾਗਾ। ਆ ਦੇਖੋ ਜੀ, ਬਾਂਹ ਆਪਣੀ ਇਸ ਤਰ੍ਹਾਂ ਰੱਖੀ ਹੋਈ ਆ। ਆਪਣਾ ਨਾ ਬਾਂਹ ਲੈਣੀ ਆ। ਬਾਂਹ ਦਾ ਜਿਹੜਾ ਆਹ ਵਾਲਾ ਹਿੱਸਾ ਸਿਲਾਈ ਵਾਲੇ ਨੂੰ ਆਪਾਂ ਉੱਪਰ ਛੱਡ ਦੇਣਾ ਤੇ ਇਸ ਤਰ੍ਹਾਂ ਬਿਨਾਂ ਕਿਸੇ ਚੀਜ਼ ਨੂੰ ਖਿੱਚੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ, ਇਹ ਇੱਥੇ, ਠੀਕ ਆ ਜੀ। ਜਿੰਨੀ ਆਪਣੀ ਮੂਹਰੀ ਹੈਗੀ, ਮੂਹਰੀ ਰੱਖ ਕੇ ਆਪਾਂ ਦੇਖੋ, ਜਿੰਨੀ ਆਪਣੀ ਮੂਹਰੀ ਹੈ ਤੇ ਜਿੰਨਾ ਮੋਢਾ, ਆਪਾਂ ਇਹਨਾਂ ਦੋਵਾਂ ਨੂੰ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਮਿਲਾ ਲੈਣਾ। ਹੁਣ ਆਪਾਂ ਦੇਖੋ ਜੀ, ਇਹ ਸਿਲਾਈ ਲਗਾ ਦੇਣੀ ਆ। ਸਿਲਾਈ ਦੇਖੋ, ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਇਸ ਤਰ੍ਹਾਂ ਦੇਖੋ ਜੀ, ਆਪਾਂ ਫਿਟਿੰਗ ਵਾਲੀ ਸਿਲਾਈ ਜਿਵੇਂ ਤੁਹਾਨੂੰ ਮਾਰਕ ਕਰਕੇ ਦਿਖਾਇਆ ਸੀ, ਉਵੇਂ ਆਪਾਂ ਇਦਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨਾ ਬਾਂਹ ਨੂੰ ਸਿੱਧਾ ਕਰ ਲੈਣਾ, ਇਹ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਦੇਖੋ ਜੀ, ਤਰਪਾਈ ਜਿੱਦਾਂ ਮੈਂ ਅੱਜ ਨਾ ਤੁਹਾਨੂੰ ਸਿਲਾਈ ਲਗਾ ਕੇ ਦਿਖਾਈ ਆ, ਇਸ ਤਰ੍ਹਾਂ ਦੇਖੋ ਜੀ ਤਰਪਾਈ ਕਰਨ ਦੀ ਆਪਾਂ ਨੂੰ ਬਾਂਹ ਤੇ ਜ਼ਰੂਰਤ ਨਹੀਂ ਪੈਂਦੀ। ਆਹ ਵਾਲੀ ਸਿਲਾਈ ਜ਼ਰੂਰ ਲਗਾਉਣੀ ਹੈਗੀ। ਤੇ ਹੁਣ ਆਪਾਂ ਕੀ ਕਰਨਾ, ਆਹ ਦੇਖੋ ਆਪਣੀ ਆ ਫਰੰਟ ਵਾਲੀ ਕਾਟ ਆ ਗਈ, ਠੀਕ ਆ ਜੀ। ਆਹ ਵਾਲੀ ਕਾਟ ਆ ਆਪਣੀ ਫਰੰਟ ਵਾਲੀ। ਜਿੱਧਰ ਆਪਣੀ ਫਰੰਟ, ਦੇਖੋ ਇੱਧਰ ਵੀ ਆਪਣੇ ਮੋਢੇ ਦੇ ਫਰੰਟ ਵਾਲੀ ਕਾਟ ਆ, ਇੱਧਰ ਵੀ ਫਰੰਟ ਵਾਲੀ ਕਾਟ ਆ। ਆਪਾਂ ਬਾਂਹ ਨੂੰ ਨਾ ਕਮੀਜ਼ ਦੇ ਅੰਦਰ ਐਦਾਂ ਕਰ ਲੈਣਾ, ਇਹ ਇਸ ਤਰ੍ਹਾਂ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨਾ ਆਹ ਵਾਲੀ ਜਿਹੜੀ ਸਾਈਡ ਸਿਲਾਈ ਆ ਬਾਂਹ ਦੀ ਤੇ ਕਮੀਜ਼ ਦੀ, ਇਹਨਾਂ ਦੋਵਾਂ ਨੂੰ ਆਪਾਂ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਲੈਣਾ।
ਮਿਲਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਰੱਖ ਕੇ ਦੇਖੋ, ਦੁਬਾਰਾ ਫੇਰ ਚੈੱਕ ਕਰ ਲੈਣਾ ਵੀ ਇੱਧਰ ਉੱਧਰ ਜੇ ਹੋ ਜਾਵੇ, ਉਹ ਵੀ ਕੋਈ ਗੱਲ ਨਹੀਂ ਹੁੰਦੀ ਜੀ। ਵੀ ਜੇ ਆਪਣੀ ਨਾ ਸਹੀ ਸਿਲਾਈ ਲੱਗੇ, ਆਪਾਂ ਉਧੇੜ ਕੇ ਲਾਈਏ, ਹਲਕਾ ਫਰਕ ਪੈ ਜਾਂਦਾ ਹੁੰਦਾ, ਇਹ ਐਡੀ ਕੋਈ ਖਾਸ ਗੱਲ ਨਹੀਂ ਹੁੰਦੀ। ਹੁਣ ਆਪਾਂ ਦੇਖੋ ਇਹ ਤੇ ਸਿਲਾਈ ਲਗਾ ਲੈਣੀ ਆ। ਸਿਲਾਈ ਲਾਉਣੀ ਟਾਈਮ ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ ਹੈਗਾ, ਨਾ ਬਾਂਹ ਦਾ, ਨਾ ਹੀ ਕਮੀਜ਼ ਦਾ। ਇੱਕ ਮੇਰੀ ਭੈਣ ਨੇ ਪੁੱਛਿਆ ਸੀ ਵੀ ਦੀਦੀ, ਕਿਹੜਾ ਕੱਪੜਾ ਉੱਪਰ ਰੱਖੀਏ, ਬਾਂਹ ਦਾ ਕਿ ਕਮੀਜ਼ ਦਾ? ਦੇਖੋ ਜੀ, ਮੇਰਾ ਤਾਂ ਬਾਂਹ ਦਾ ਕੱਪੜਾ ਹਮੇਸ਼ਾ ਉੱਪਰ ਹੁੰਦਾ। ਜਿੱਦਾਂ ਤੁਹਾਨੂੰ ਸੌਖਾ ਲੱਗਦਾ, ਤੁਸੀਂ ਉਦਾਂ ਸਿਲਾਈ ਲਗਾ ਸਕਦੇ ਹੋ। ਹੁਣ ਦੇਖੋ ਨਾ, ਆਹ ਵਾਲੀ ਆਪਣੀ ਜਿਹੜੀ ਤੁੱਕੀ ਬਣਾਈ ਹੋਈ ਹੈਗੀ, ਇਹਨੂੰ ਪੱਟੀ ਕਹਿ ਲਓ, ਇਹਨੂੰ ਨਾ ਆਪਾਂ ਆਹ ਵਾਲੇ ਨੂੰ ਪਿੱਛੇ ਨੂੰ ਕਰਕੇ ਤੀਰੇ ਵਾਲੀ ਸਿਲਾਈ ਨੂੰ ਇਹਦੇ ਨੀਚੇ ਰੱਖ ਕੇ ਇਹ ਇਸ ਤਰ੍ਹਾਂ ਫੇਰ ਆਪਾਂ ਸਿਲਾਈ ਲਗਾਉਣੀ ਆ। ਇਹ ਆਪਾਂ ਜ਼ਰੂਰ ਲਗਾਉਣੀ ਆ। ਇਹ ਬਣਾਉਣੀ ਮੇਰੀ ਪਿਛਲੀ ਵੀਡੀਓਜ਼ 'ਚ ਦੱਸੀ ਹੋਈ ਹੈ ਵੀ ਆਪਾਂ ਕਿੱਦਾਂ ਬਣਾਉਣੀ ਆ। ਦੇਖੋ ਜੀ, ਆਪਾਂ ਨਾ ਕੋਈ ਵੀ ਕੱਪੜਾ ਖਿੱਚਣਾ ਨਹੀਂ ਹੈਗਾ। ਜਦੋਂ ਨਾ ਆਪਣੀ ਗਲਾ ਪਿੱਛੇ ਜਾਂਦਾ ਜਾਂ ਬਾਂਹ ਘੁੰਮਦੀ ਆ, ਇਹੀ ਰੀਜ਼ਨ ਹੁੰਦਾ ਜਦੋਂ ਆਪਾਂ ਨਾ ਕੱਪੜੇ ਨੂੰ ਖਿੱਚ ਕੇ ਸਿਲਾਈ ਲਗਾਉਂਦੇ। ਆਹ ਹੁਣ ਕੱਪੜਾ ਆ ਗਿਆ ਸਾਈਡ ਸਿਲਾਈ ਵਾਲਾ, ਇਹਨੂੰ ਐਦਾਂ ਫੋਲਡ ਕਰ ਦੇਣਾ ਤੇ ਜਿਹੜਾ ਆਪਣਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਦੇਖੋ ਜੀ, ਇਹ ਇਸ ਤਰ੍ਹਾਂ ਫੋਲਡ ਕਰਕੇ ਐਦਾਂ, ਕੋਈ ਵੀ ਵਲ ਨਹੀਂ ਹੋਣਾ ਚਾਹੀਦਾ। ਆ ਲਓ ਜੀ, ਆ ਆਪਣੀ ਬਾਂਹ ਚਲੀ ਗਈ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆ ਵੀ ਬਾਂਹ ਦੀ ਸਿਲਾਈ ਕਿੱਦਾਂ ਲੱਗੀ ਹੈਗੀ। ਆਹ ਦੇਖੋ ਜੀ, ਆਪਣੀ ਬਾਂਹ ਕਮੀਜ਼ ਦੇ ਨਾਲ ਅਟੈਚ ਹੋ ਚੁੱਕੀ ਹੈਗੀ। ਦੇਖੋ, ਕੋਈ ਵੀ ਵਲ ਨਹੀਂ ਪਿਆ ਹੈਗਾ। ਇਸ ਤਰ੍ਹਾਂ ਕੋਈ ਵੀ ਵਲ ਨਹੀਂ ਪੈਂਦਾ। ਕਮੀਜ਼ ਤੇ ਵਰਕ ਹੋਣ ਕਰਕੇ ਕਮੀਜ਼ ਨੀਚੇ ਨੂੰ ਜਾ ਰਿਹਾ। ਦੇਖੋ, ਇਸ ਤਰ੍ਹਾਂ ਕੋਈ ਵੀ ਵਲ ਨਹੀਂ ਪੈਂਦਾ, ਨਾ ਅੱਗੇ ਪਿਆ ਦੇਖੋ ਜੀ, ਨਾ ਪਿਆ ਆਪਣੇ ਪਿੱਛੇ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਫਰੰਟ ਵਾਲਾ ਪੱਲਾ ਡਾਊਨ ਕਰਕੇ ਵੀ ਇਹਦਾ ਸੈਂਟਰ ਕਿਹੜਾ ਬਣਦਾ? ਦੇਖੋ ਜੀ, ਬਾਂਹ ਦਾ ਸੈਂਟਰ ਤੇ ਕਮੀਜ਼ ਦਾ ਸੈਂਟਰ ਆ ਬਣ ਜਾਂਦਾਗਾ। ਫਰੰਟ ਵਾਲਾ ਪੱਲਾ ਡਾਊਨ ਕਰਕੇ ਸਾਈਡ ਸਿਲਾਈ ਲਗਾਉਣ ਦੇ ਨਾਲ ਫਰੰਟ ਵਾਲਾ ਪੱਲਾ ਇੰਨਾ ਅੱਗੇ ਰਹਿ ਜਾਂਦਾ, ਫਿਰ ਆਪਣਾ ਫਰੰਟ ਵਾਲਾ ਗਲਾ ਪਿੱਛੇ ਨਹੀਂ ਜਾਂਦਾ। ਇਸ ਤਰ੍ਹਾਂ ਦੇਖੋ ਜੀ, ਆਪਾਂ ਵਰਕ ਵਾਲੀ ਬਾਂਹ ਨੂੰ ਲਾਈਨਿੰਗ ਲਗਾ ਕੇ ਬਾਂਹ ਨੂੰ ਅਟੈਚ ਕਰ ਸਕਦੇ ਆ। ਜੇ ਤੁਸੀਂ ਤਰਪਾਈ ਕਰਨਾ ਚਾਹੋ ਤਾਂ ਐਦਾਂ ਹੀ ਕਰ ਸਕਦੇ ਆ ਆਪਾਂ ਤਰਪਾਈ। ਇੱਥੋਂ ਦੇਖੋ, ਇੰਨਾ ਹਿੱਸਾ ਆਪਾਂ ਨੂੰ ਫੋਲਡ ਕਰਨ ਦੀ ਜ਼ਰੂਰਤ ਨਹੀਂ, ਇੰਨੇ ਹਿੱਸੇ 'ਚ ਬਸ ਆਪਾਂ ਐਦਾਂ ਹੀ ਤਰਪਾਈ ਕਰ ਦੋ ਤੇ ਇਸ ਤਰ੍ਹਾਂ ਆਪਣੀ ਵਰਕ ਵਾਲੀ ਬਾਂਹ ਤਿਆਰ ਹੋ ਜਾਂਦੀ ਹੈ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਵਧੀਆ ਸਮਝ ਆਇਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।